ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel Punjabi food hands ਦੇ ਵਿੱਚ। ਅੱਜ ਆਪਾਂ ਬਣਾਈ ਆ ਜੀ lauki di sabji ਤੇ ਬਹੁਤ ਹੀ ਵਧੀਆ ਤੇ ਅਲੱਗ ਤਰੀਕੇ ਨਾਲ ਬਣਾਈ ਆ। ਚਲੋ ਜੀ ਆਪਾਂ ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਆ ਜੀ ਇੱਕ ਕਿਲੋ ਲੌਕੀ ਤੇ ਉਹਨੂੰ ਆਪਾਂ ਇਸ ਤਰ੍ਹਾਂ ਨਾਲ ਕੱਟ ਲਿਆ। ਕੱਟ ਕੇ ਇਹਦੇ ਵਿੱਚ ਆਪਾਂ ਪਾਇਆ ਹੈਗਾ ਜੀ ਡੇਢ ਚਮਚ ਆਪਾਂ ਪਾਵਾਂਗੇ ਹਲਦੀ ਪਾਊਡਰ। ਉਸ ਤੋਂ ਬਾਅਦ ਆਪਾਂ ਟੇਸਟ ਦੇ ਅਕੋਰਡਿੰਗ ਪਾਉਣਾ ਨਮਕ। ਇੱਥੇ ਆਪਾਂ ਡੇਢ ਚਮਚ ਆਪਾਂ ਨਮਕ ਪਾਇਆ। ਉਸ ਤੋਂ ਬਾਅਦ ਆਪਾਂ ਪਾਈ ਆ ਜੀ ਘਰ ਦੀ ਪੀਸੀ ਹੋਈ ਲਾਲ ਮਿਰਚ। ਤੁਸੀਂ ਇੱਥੇ ਕਸ਼ਮੀਰੀ ਲਾਲ ਮਿਰਚ ਦਾ ਯੂਜ਼ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਾਏ ਆ ਜੀ ਬੇਸਨ। ਬੇਸਨ ਆਪਾਂ ਪਾਵਾਂਗੇ ਜੀ ਚਾਰ ਚਮਚ ਆਪਾਂ ਬੇਸਨ ਦੇ ਪਾਵਾਂਗੇ। ਤੁਸੀਂ ਲੌਕੀ ਦੇ ਅਕੋਰਡਿੰਗ ਬੇਸਨ ਲੈਣਾ, ਜੇਕਰ ਲੌਕੀ ਤੁਹਾਡੀ ਘੱਟ ਆ ਤਾਂ ਤੁਸੀਂ ਬੇਸਨ ਦੇ ਦੋ ਚਮਚ ਹੀ ਪਾਓਗੇ। ਇਹ ਆਪਾਂ ਪਾਇਆ ਜੀ ਜਿਹੜਾ ਲਸਣ ਸੀ, ਗਾਰਲਿਕ ਦਾ ਪੇਸਟ ਬਣਾਇਆ ਸੀ, ਉਹ ਆਪਾਂ ਵਿੱਚ ਐਡ ਕੀਤਾ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਲੌਕੀ ਦੀ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਇਸ ਰੈਸਪੀ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਸੀਂ ਇਸ ਨੂੰ ਘਰੇ ਟਰਾਈ ਕਰ ਸਕੋ। ਇਸ ਤਰੀਕੇ ਨਾਲ ਪੰਜ ਮਿੰਟ ਇਹਨੂੰ ਰੱਖ ਦੇਣਾ। ਤੇ ਹੁਣ ਆਪਾਂ ਜਿਹੜਾ ਤੇਲ ਆ ਗਰਮ ਹੋ ਗਿਆ ਤੇ ਪੰਜ ਮਿੰਟ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਤੱਕ ਫਰਾਈ ਕਰਨਾ ਹੈ ਤਾਂ ਕਿ ਚੰਗੀ ਤਰ੍ਹਾਂ ਨਾਲ ਪੱਕ ਜਾਣ। ਹੁਣ ਜਿਹੜੀ ਲੌਕੀ ਹੈ ਚੰਗੀ ਤਰ੍ਹਾਂ ਪੱਕ ਗਈ ਹੈ, ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇਸੇ ਤਰੀਕੇ ਨਾਲ ਜਿਹੜੀ ਬਾਕੀ ਲੌਕੀ ਉਹਨੂੰ ਵੀ ਆਪਾਂ ਫਰਾਈ ਕਰ ਲਾਂਗੇ। ਹੁਣ ਆਪਾਂ ਇਹਦੇ ਲਈ ਲਈ ਆ ਜੀ ਲਸਣ। ਲਸਣ ਦੀ ਆਪਾਂ ਇੱਕ ਕਲੀ ਲਈ ਆ। ਉਸ ਤੋਂ ਬਾਅਦ ਲਈ ਆ ਜੀ ਆਪਾਂ ਹਰੀ ਮਿਰਚ, ਦੋ ਤਿੰਨ ਹਰੀਆਂ ਮਿਰਚਾਂ ਲੈਣੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਜੀਰਾ। ਥੋੜ੍ਹਾ ਜਿਹਾ ਤੇਲ ਪਾ ਕੇ ਜੀ ਕੜਾਹੀ ਦੇ ਵਿੱਚ ਤੇ ਇਹਨੂੰ ਜਿਹੜਾ ਪੇਸਟ ਬਣਾਇਆ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਇੱਕ ਮਿੰਟ ਦੇ ਲਈ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਜਦੋਂ ਤੱਕ ਇਹਦਾ ਕਲਰ ਆ ਜਿਹੜਾ ਚੇਂਜ ਨਹੀਂ ਹੋ ਜਾਂਦਾ। ਜਦੋਂ ਇਹਦਾ ਪਿਆਜ਼ ਦਾ ਕਲਰ ਚੇਂਜ ਹੋ ਗਿਆ ਉਦੋਂ ਤੱਕ ਇਹਨੂੰ ਫਰਾਈ ਕਰਨਾ। ਉਹਦੇ ਵਿੱਚ ਆਪਾਂ ਪਾਵਾਂਗੇ ਜੀ ਹਲਦੀ ਪਾਊਡਰ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਨਮਕ। ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਸੀ, ਹੁਣ ਆਪਾਂ ਅੱਧਾ ਚਮਚ ਹੀ ਪਾਇਆ। ਇਹਦੇ ਵਿੱਚ ਪਾਵਾਂਗੇ ਜੀ ਗਰਮ ਮਸਾਲਾ ਅੱਧਾ ਚਮਚ। ਉਸ ਤੋਂ ਬਾਅਦ ਪਾਈਏ ਜੀ ਅੱਧਾ ਚਮਚ ਲਾਲ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਭੁੰਨ ਲੈਣਾ।
ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਦੋ ਤਿੰਨ ਮਿੰਟ ਤੱਕ ਫਰਾਈ ਕਰਨਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਦੋ ਜਿਹੜੇ ਗ੍ਰਾਈਂਡ ਕੀਤੇ ਹੋਏ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਟਮਾਟਰ ਪਾਉਣ ਤੋਂ ਬਾਅਦ ਇਹਨੂੰ ਤਿੰਨ ਚਾਰ ਮਿੰਟ ਤੱਕ ਫਿਰ ਫਰਾਈ ਕਰਨਾ, ਜਦੋਂ ਤੱਕ ਇਹਦਾ ਕਲਰ ਆ ਜਿਹੜਾ ਰੈੱਡ ਜਿਹਾ ਨਹੀਂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਸੋਹਣਾ ਬਣ ਗਿਆ। ਲੌਕੀ ਦੀ ਇਹ ਸਬਜ਼ੀ ਬਹੁਤ ਵਧੀਆ ਤਰੀਕੇ ਨਾਲ ਬਣੀ ਹੈ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਵੈਸੇ ਤਾਂ ਹੋਰ ਵੀ ਕਈ ਤਰੀਕੇ ਬਣਾਉਣ ਦੇ, ਪਰ ਇਹ ਤਰੀਕਾ ਬਹੁਤ ਵਧੀਆ ਹੈਗਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ ਇਹਦੇ ਨਾਲ, ਤੁਸੀਂ ਜ਼ਰੂਰ ਟਰਾਈ ਕਰਨਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਗਲਾਸ ਪਾਣੀ ਦਾ। ਇਹਨੂੰ ਚੰਗੀ ਤਰ੍ਹਾਂ ਜਿਹੜਾ ਫਰਾਈ ਕਰ ਲਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਜਦੋਂ ਬੋਇਲ ਆ ਗਿਆ, ਉਸ ਤੋਂ ਬਾਅਦ ਹੀ ਇਹਦੇ ਵਿੱਚ ਆਪਾਂ ਜਿਹੜਾ ਲੌਕੀ ਨੂੰ ਐਡ ਕਰਨਾ। ਹੁਣ ਇਹਦੇ ਵਿੱਚ ਆਪਾਂ ਜਿਹੜੀ ਕਸੂਰੀ ਮੇਥੀ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਜਗ੍ਹਾ 'ਤੇ ਧਨੀਆ ਵੀ ਐਡ ਕਰ ਸਕਦੇ ਹੋ, ਬਟ ਕਸੂਰੀ ਮੇਥੀ ਨਾਲ ਜਿਹੜਾ ਇਹਦਾ ਟੇਸਟ ਆ ਬਹੁਤ ਵਧੀਆ ਆਊਗਾ। ਇੱਥੇ ਆਪਾਂ ਡੇਢ ਚਮਚ ਲਿਆ ਜੀ ਕਸੂਰੀ ਮੇਥੀ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ, ਕਿਉਂਕਿ ਸਾਰੀ ਸਬਜ਼ੀ ਦਾ ਟੇਸਟ ਇਹ 'ਤੇ ਡਿਪੈਂਡ ਕਰਦਾ। ਜੇਕਰ ਤੜਕਾ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਹੀ ਸਬਜ਼ੀ ਬਹੁਤ ਵਧੀਆ ਬਣੂਗੀ। ਹੁਣ ਆਪਾਂ ਜਿਹੜੀ ਫਰਾਈ ਕੀਤੀ ਲੌਕੀ ਸੀ ਉਹਨਾਂ ਵਿੱਚ ਐਡ ਕਰ ਦਾਂਗੇ। ਚੰਗੇ ਤਰੀਕੇ ਨਾਲ ਇਹਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ ਸਹੀ ਨਾਲ, ਇਸ ਤਰੀਕੇ ਨਾਲ। ਜੇਕਰ ਤੁਸੀਂ ਇਹਦੀ ਗ੍ਰੇਵੀ ਜ਼ਿਆਦਾ ਰੱਖਣੀ ਨਹੀਂ ਚਾਹੁੰਦੇ ਆ ਤਾਂ ਇਹਦੇ ਵਿੱਚ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਵੱਧ ਪਾ ਸਕਦੇ ਹੋ, ਬਟ ਆਪਾਂ ਇੱਥੇ ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਗ੍ਰੇਵੀ ਨਹੀਂ ਬਣਾਉਣੀ। ਅਤੇ ਅੱਧਾ ਗਲਾਸ ਪਾਣੀ ਦਾ ਆਪਾਂ ਐਡ ਕਰਾਂਗੇ ਇਹਦੇ ਵਿੱਚ। ਜੇਕਰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਦੁਬਾਰਾ ਵੀ ਪਾਣੀ ਇਹਦੇ 'ਚ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਚਾਰ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ। ਤੁਸੀਂ ਦੇਖ ਸਕਦੇ ਹੋ ਜੀ ਕਲਰ ਬਹੁਤ ਸੋਹਣਾ ਬਣਿਆ। ਇਸ ਤਰੀਕੇ ਨਾਲ ਇਹਨੂੰ ਫਰਾਈ ਕਰਨਾ, ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਗ੍ਰੇਵੀ ਹੈ ਜਿਹੜੀ ਚੰਗੀ ਤਰ੍ਹਾਂ ਪੱਕ ਜੇ। ਤੁਸੀਂ ਦੇਖ ਸਕਦੇ ਹੋ ਜੀ ਸਬਜ਼ੀ ਦਾ ਕਲਰ ਬਹੁਤ ਸੋਹਣਾ ਬਣ ਗਿਆ, ਸਬਜ਼ੀ ਬਣ ਗਈ ਆ ਆਪਣੀ। ਥੋੜ੍ਹੇ ਟਾਈਮ ਬਾਅਦ ਇਹਨੂੰ ਬਸ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਤੁਸੀਂ ਇਸ ਤਰੀਕੇ ਨਾਲ ਦੇਖ ਲੈਣਾ ਕਿ ਜਿਹੜੇ ਲੌਕੀ ਆ ਉਹ ਚੰਗੀ ਤਰ੍ਹਾਂ ਰਿੱਝ ਚੁੱਕੀ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਣਾ, ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਤਾਂ ਕਿ ਮੈਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕਾਂ। Thank you.